ਤੇ ਇਹਨਾਂ ਨੂੰ ਦੱਸਿਆ ਕਿ ਬਾਪੂ ਮਾਨ ਸਿੰਘ ਹੋਰਾਂ ਦੇ ਨਾਮ ਨਾਲ ਇੱਥੇ ਕਾਂਗਰਸ ਸ਼ੁਰੂ ਤੋਂ ਹੀ, ਇੱਥੇ ਪੰਜਾਹ ਸੱਠ ਸਾਲ ਤੋਂ ਲਾ ਲਓ ਕਿ ਉਹਨਾਂ ਦੇ ਨਾਮ ਨਾਲ ਕਾਂਗਰਸ ਤੇ ਨਗਰ ਜਾਣਿਆ ਜਾਂਦਾ ਸੀ। ਔਰ ਅੱਜ ਵੀ ਪ੍ਰਕਾਸ਼ ਸਿੰਘ ਹੋਰਾਂ ਦੇ ਘਰੋਂ ਪਟਿਆਲਾ ਜ਼ਿਲ੍ਹਾ ਪਰਿਸ਼ਦ ਦੇ ਚੇਅਰਪਰਸਨ ਨੇ ਔਰ ਬਾਖੂਬੀ ਆ ਡਿਵੈਲਪਮੈਂਟ ਤੁਹਾਡੇ ਸਾਹਮਣੇ ਜਿਹੜਾ ਆ ਬਣਾਇਆ ਹੈ। ਔਰ ਇੱਥੇ ਆ ਕੇ ਮਹਿਸੂਸ ਨਹੀਂ ਹੁੰਦਾ ਕਿ ਜੀ ਬਾਹਰ ਗਰਮੀ ਹੈ। ਅੱਜ ਆਏ ਆ ਗਾਂਧੀ ਜੀ ਦੇ ਨਾਲ ਤੁਹਾਡੇ ਕੋਲ ਬੇਨਤੀ ਕਰਨ ਕਿ ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਫੈਸਲਾ ਕਰਨਾ। ਬੜਾ ਅਹਿਮ ਫੈਸਲਾ ਹੁੰਦਾ।
ਹਾਂਜੀ।
ਤੁਸੀਂ ਆਪਣਾ ਮੈਂਬਰ ਪਾਰਲੀਮੈਂਟ ਚੁਣਨਾ ਔਰ ਮੈਂਬਰ ਪਾਰਲੀਮੈਂਟ ਨੇ ਅੱਗੇ ਪਾਰਲੀਮੈਂਟ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਕਰਨੀ। ਤੁਹਾਡੀ ਵੋਟ ਨੇ ਪ੍ਰਧਾਨ ਮੰਤਰੀ ਬਣਾਉਣਾ। ਦਸ ਸਾਲ ਪਹਿਲਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ ਬੀਜੇਪੀ ਸਰਕਾਰ ਵਿੱਚ। ਬਹੁਤ ਲਾਰੇ ਲੱਪੇ, ਬਹੁਤ ਸੁਪਨੇ ਦਿਖਾ ਕੇ, ਪਹਿਲਾਂ ਕਹਿੰਦੇ ਸੀ ਕਰਪਸ਼ਨ ਦੇਖੂੰਗਾ, ਕਈ ਸਕੈਮ, ਟੂ ਜੀ ਸਕੈਮ ਪਤਾ ਨਹੀਂ ਇੰਨੇ ਕਰੋੜ ਦਾ, ਫੋਰ ਜੀ ਸਕੈਮ ਇੰਨੇ ਕਰੋੜ ਦਾ, ਲੇਕਿਨ ਦਸਾਂ ਸਾਲਾਂ 'ਚ ਅੱਜ ਤੱਕ ਸਕੈਮ ਨਹੀਂ ਜੇ ਕੱਢ ਸਕੇ। ਫੇਰ ਕਹਿੰਦੇ ਸੀ ਮੈਂ ਕਾਲਾ ਧਨ ਲਿਆ ਕੇ ਪੰਦਰਾਂ ਪੰਦਰਾਂ ਲੱਖ ਦੇਵਾਂਗਾ, ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗਾ, ਐਮਐਸਪੀ ਦੀ ਲੀਗਲ ਗਰੰਟੀ ਦਿੱਤੀ ਗਈ ਸੀ, ਲੇਕਿਨ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ।
ਹੂੰ ਹੂੰ ਬੋਲੋ। ਮੈਂ ਮੈਂ ਦੇਵਗੜ੍ਹ।
ਇੱਕ ਪਿੰਡ ਦੇ ਬਹੁਤ ਹੀ ਸ਼ਾਨਦਾਰ ਪੈਲਸ ਵਿੱਚ, ਇਸ ਬਿਲਡਿੰਗ ਵਿੱਚ ਇਕੱਤਰ ਮੇਰੇ ਬਜ਼ੁਰਗੋ, ਨੌਜਵਾਨ ਦੋਸਤੋ, ਪਿਆਰੇ ਬੱਚਿਓ, ਇਸ ਸਟੇਜ ਤੇ ਬਿਰਾਜਮਾਨ ਸਾਡੇ ਹਲਕੇ ਦੇ ਮਹਿਬੂਬ ਨੇਤਾ, ਵਿਕਾਸ ਦੇ ਪੁੰਜ, ਜਿਨ੍ਹਾਂ ਨੇ ਹਲਕੇ ਵਿੱਚ ਆਪਣੇ ਸਮੇਂ ਦੌਰਾਨ ਇੱਦਾਂ ਦੇ ਹਾਲ ਬਣਾਏ ਨੇ ਅੱਸੀ ਅੱਸੀ ਲੱਖ ਦੀ ਕੀਮਤ ਨਾਲ, ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀਮਾਨ,
ਹੂੰ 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 ਠੀਕ ਹੈ, ਠੀਕ ਹੈ। ਕੱਲ੍ਹ ਨੂੰ ਮੈਂ ਮਿਲਾਂਗਾ ਆਪਾਂ ਅਠਾਈ ਤਰੀਕ ਤੋਂ ਬਾਅਦ। ਅਠਾਈ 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 ਉਨੱਤੀ ਤੀਹ ਤਰੀਕ ਨੂੰ ਮਿਲਾਂਗਾ, ਤੀਹ ਤਰੀਕ ਨੂੰ। ਹੂੰ ਰਾਈਟ ਰਾਈਟ।
ਐਡਵੋਕੇਟ ਜਗਮਿੰਦਰ ਸੰਜੂ ਜੀ, ਮਹਿਕ ਗਰੇਵਾਲ ਜੀ, ਅਸ਼ਵਨੀ ਬੱਤਾ ਜੀ ਤੇ ਹੋਰ ਪਿੰਡ ਦੇ ਪੰਜ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬ ਤੇ ਹੋਰ ਵੱਖ-ਵੱਖ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਤੇ ਹੋਰ ਅਹੁਦਿਆਂ ਤੇ ਬੈਠੇ ਦੋਸਤੋ, ਹੈਰੀਮਾਨ ਸਾਹਿਬ ਨੇ ਤੁਹਾਡੇ ਨਾਲ ਦੇਸ਼ ਦੀ ਮੌਜੂਦਾ ਹਾਲਤ ਬਾਰੇ ਵਿਚਾਰ ਸਾਂਝੇ ਕੀਤੇ ਹੈ। ਜ਼ਿੰਦਗੀ 'ਚ ਗਲਤੀਆਂ ਆਪਾਂ ਕਰਦੇ ਹਾਂ, ਪਰ ਹਰ ਗਲਤੀ ਦਾ ਮੁੱਲ ਵੀ ਤਾਰਨਾ ਪੈਂਦਾ ਹੈ ਔਰ ਸਿਆਸੀ ਗਲਤੀ ਦਾ ਖਾਸ ਤੌਰ ਤੇ ਮੁੱਲ ਤਾਰਨਾ ਪੈਂਦਾ, ਕਿਉਂਕਿ ਸਿਆਸੀ ਗਲਤੀ ਬਹੁਤ ਮਹਿੰਗੀ ਪੈਂਦੀ ਹੈ। ਤੁਹਾਡਾ ਬਚਪਨ, ਤੁਹਾਡਾ ਜਵਾਨੀ, ਤੁਹਾਡਾ ਬੁਢਾਪਾ, ਤੁਹਾਡੀ ਵਿੱਦਿਆ, ਤੁਹਾਡੀ ਸਿਹਤ, ਤੁਹਾਡਾ ਰੁਜ਼ਗਾਰ, ਤੁਹਾਡਾ ਆਲਾ ਦੁਆਲਾ ਕਿੱਦਾਂ ਦਾ ਹੋਣਾ ਹੈਗਾ, ਇਹ ਸਿਆਸਤ ਤੈਅ ਕਰਦੀ ਹੈ ਤੇ ਸਿਆਸਤ ਦੇ ਵਿੱਚ ਵੋਟਾਂ ਦਾ ਅਹਿਮ ਸਥਾਨ ਹੈਗਾ। ਤੁਸੀਂ ਕਿਹਨੂੰ ਚੁਣਦੇ ਹੋ, ਕਿੱਦਾਂ ਦੇ ਲੀਡਰਾਂ ਨੂੰ ਅੱਗੇ ਭੇਜਦੇ ਹੋ, ਇਸ ਗੱਲ ਦਾ ਫੈਸਲਾ ਤੁਹਾਡੇ ਹੱਥ ਹੁੰਦਾ ਹੈ। ਤੇ ਦੋ ਤਰੀਕ ਨੂੰ ਜੋ ਜੋ ਦੋ ਹਜ਼ਾਰ ਚੌਵੀ ਦੀਆਂ ਜੋ ਪਹਿਲੀ ਜੂਨ ਨੂੰ ਵੋਟਾਂ ਪੈ ਰਹੀਆਂ ਪੈ ਰਹੀਆਂ ਨੇ, ਇੱਕ ਅਜਿਹਾ ਫੈਸਲਾ ਤੁਹਾਡੇ ਹੱਥ ਵਿੱਚ ਹੈ ਜੋ ਤੁਹਾਨੂੰ ਸੰਵਿਧਾਨ ਨੇ ਹੱਕ ਦਿੱਤਾ ਕਿ ਤੁਸੀਂ ਆਪਣੇ ਨੁਮਾਇੰਦੇ ਚੁਣ ਕੇ ਦਿੱਲੀ ਭੇਜੋ, ਤਾਂ ਕਿ ਉੱਥੇ ਸਰਕਾਰ ਅਜਿਹੀ ਬਣ ਸਕੇ ਜੋ ਲੋਕਾਂ ਦੀ ਆਸਾਂ ਤੇ ਖਰੀ ਉਤਰੇ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੀ ਆਸਾਂ ਤੇ ਖਰੀ ਉਤਰੇ। ਬਦਕਿਸਮਤੀ ਨੂੰ ਆਪਾਂ ਪਹਿਲਾਂ ਚੌਦਾਂ ਵਿੱਚ ਤੇ ਫਿਰ ਉੱਨੀ ਵਿੱਚ ਪੰਜਾਬ ਨੇ ਘੱਟ, ਬਾਕੀ ਹਿੰਦੁਸਤਾਨ ਨੇ ਜ਼ਿਆਦਾ ਮਾਰ ਖਾ ਲਈ ਹੈ। ਇੱਕ ਅਜਿਹੀ ਸਰਕਾਰ ਬਣ ਗਈ ਹੈ ਜੋ ਲੋਕਾਂ ਦੇ ਜਵਾਬਦੇਹ ਹੈ ਨਹੀਂ, ਜੋ ਸਰਮਾਏਦਾਰਾਂ ਨੂੰ ਜਵਾਬ ਦਿੰਦੀ ਹੈ, ਅੰਬਾਨੀਆਂ ਅਡਾਨੀਆਂ ਦੇ ਹਿੱਤ ਤੋੜਦੀ ਹੈ, ਕਿਸਾਨਾਂ ਨੂੰ ਸੜਕਾਂ ਤੇ ਇਕੱਠੇ ਹੋਣ ਲਈ ਮਜਬੂਰ ਕਰਦੀ ਹੈ, ਨੌਜਵਾਨਾਂ ਨੂੰ ਬੇਰੁਜ਼ਗਾਰੀ ਦੇ ਆਲਮ ਵਿੱਚ ਧੱਕਦੀ ਹੈਗੀ ਹੈ ਔਰ ਮੁਲਕ ਦੇ ਜੋ ਗਰੀਬ ਤਬਕੇ ਹੈਗੇ, ਉਹਨਾਂ ਨੂੰ ਮਹਿੰਗਾਈ ਅਤੇ ਗਰੀਬੀ ਦੀ ਪੱਟੀ ਝੋਟਣ ਲਈ ਮਜਬੂਰ ਕਰਦੀ ਹੈ। ਮੋਦੀ ਸਰਕਾਰ ਨੇ ਪਿਛਲੇ ਦਸਾਂ ਸਾਲਾਂ ਦੌਰਾਨ ਉਹ ਕਿਹੜੀ ਗੱਲ ਹੈ, ਉਹ ਕਿਹੜਾ ਮੰਦਾ ਕੰਮ ਹੈਗਾ ਜੋ ਕੀਤਾ ਨਹੀਂ ਹੈਗਾ ਹੈ? ਸਾਰੇ ਅਦਾਰੇ ਜੋ ਕਾਂਗਰਸ ਨੇ ਸੱਤਰ ਸਾਲ ਚ ਬਣਾਏ ਸੀਗੇ, ਚਾਹੇ ਉਹ।
ਹਾਂ ਸਰ, ਕੀ ਨਾਮ ਤੁਹਾਡਾ?
ਪ੍ਰਕਾਸ਼ ਸਿੰਘ।
ਕਿਹੜਾ ਪਿੰਡ ਹੈ ਜੀ?
ਅਲੀਪੁਰ ਵਜੀਰ ਸਾਹਿਬ ਜੀ।
ਅੱਜ ਡਾਕਟਰ ਗਾਂਧੀ ਆਏ ਚੋਣ ਪ੍ਰਚਾਰ ਲਈ, ਕਿਵੇਂ ਕਿ- ਦੇਖਦੇ ਹੋ?
ਬਹੁਤ ਵਧੀਆ ਜੀ, ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ।
ਕਿੰਨੇ ਕਿੰਨਾ ਕੁ ਪਿਆਰ ਮਿਲਿਆ ਲੋਕਾਂ ਦਾ?
ਬਹੁਤ ਵਧੀਆ ਕਹਿ ਰਿਹਾ ਪੂਰਾ, ਤੁਸੀਂ ਵੇਖ ਹੀ ਲਿਆ, ਪੂਰੇ ਤਾਂ ਇਲਾਕੇ ਸਾਰੇ ਦੇ ਸੀ। ਰਾਤ ਇਹਨਾਂ ਨੂੰ ਕਿਹਾ ਸੀ, ਕੱਲ੍ਹ ਸਵੇਰੇ ਕਿਹਾ, ਅੱਜ ਸਾਰੇ ਪਹੁੰਚ ਗਏ ਨੇ।
ਕਿੰਨੇ ਪਿੰਡਾਂ ਦੇ ਇਕੱਠ ਹੋਏ ਨੇ?
ਇਹ ਚਾਰ ਕੁ ਪਿੰਡਾਂ ਦਾ ਇਕੱਠ ਸੀ।
ਹੁਣ ਆਉਣ ਵਾਲੀ ਇੱਕ ਤਰੀਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਸਾਡੀ ਕਾਂਗਰਸ ਪਾਰਟੀ ਹੈ, ਇਹ ਤਾਂ ਜਿਹਨੂੰ ਟਕਸਾਲੀ ਕਹਿੰਦੇ ਆ ਉਹ ਆ। ਅਸੀਂ ਤਾਂ ਵੋਟਾਂ ਮੰਗਾਂਗੇ, ਲੋਕਾਂ ਨੂੰ ਕਹਿੰਦੇ ਹਾਂ ਸਾਨੂੰ ਸਹਿਯੋਗ ਵਧੀਆ ਮਿਲ ਰਿਹਾ, ਮਿਲੇਗਾ, ਜਿੱਤਾਂਗੇ।
ਕਿੰਨੀ ਕੁ ਲੀਡਰ ਦਾ ਜਿਤਾਊਗਾ?
ਦੇਖੋ, ਲੀਡ ਅਸੀਂ ਪੂਰੀ ਕੋਈ ਦਸ ਪੰਦਰਾਂ ਹਜ਼ਾਰ ਤੋਂ ਲੀਡ ਉੱਤੇ ਲਵਾਂਗੇ ਅਸੀਂ, ਆਪਣੇ ਹਲਕੇ ਦੀ ਗੱਲ ਕਰ ਰਹੇ ਹਾਂ।
ਹੋਰ ਵੀ ਮੁਕਾਬਲੇ ਹੋਰ ਵੀ ਹੈਗੇ ਲੀਡਰ ਮੁਕਾਬਲੇ 'ਚ?
ਨਹੀਂ, ਸਾਡੇ ਪਿੰਡ ਹੋਰ ਲੀਡਰ ਹੈ ਨਹੀਂ ਕੋਈ, ਸਿਰਫ ਡਾ- ਹਾਂਜੀ, ਨਹੀਂ, ਮਹਾਰਾਣੀ ਪ੍ਰਨੀਤ ਕੌਰ ਤਾਂ ਨਹੀਂ, ਉਹਨੂੰ ਸਾਡੇ ਇਲਾਕੇ ਵੋਟ ਹੈ ਨਹੀਂ।
ਡਾਕਟਰ ਬਲਬੀਰ ਹੋ ਗਿਆ, ਮਹਾਰਾਜ ਪਰਨੀਤ ਕੌਰ ਹੋ
ਬੀਜੇਪੀ ਦੀ ਵੋਟ।
ਬੀਜੇਪੀ ਨੂੰ ਵੋਟ ਨਹੀਂ ਪੈ ਰਹੀ ਬਿਲਕੁਲ ਵੀ ਨਹੀਂ।
ਕੋਈ ਵੀ
ਹਾਂ, ਹੈ ਸਾਡੇ ਆਮ ਆਦਮੀ ਦੀ ਵੋਟ ਹੈ, ਬਾਕੀ ਹੋਰ ਨਹੀਂ।
ਐਨ ਕੇ ਸ਼ਰਮਾ ਜੀ ਵੀ ਹੈਗੇ ਆ ਤੁਹਾਡੇ
ਐਨ ਕੇ ਸ਼ਰਮਾ ਦੀ ਬਹੁਤ ਘੱਟ ਹੈ, ਸਾਡੇ ਪਿੰਡ 'ਚ ਬਹੁਤ ਘੱਟ ਹੈ।
ਡਾਕਟਰ ਗਾਂਧੀ ਗਾਂਧੀ ਹੈਗੇ ਆ।
ਡਾਕਟਰ ਗਾਂਧੀ ਔਰ ਆਮ ਪਾਰਟੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹੈ ਕਰਮਜੀਤ ਸਿੰਘ ਨੰਬਰਦਾਰ, ਪਿੰਡ ਮੇਰਾ ਇਸ਼ਰੇੜੀ ਹੈ।
ਸਰ, ਡਾਕਟਰ ਗਾਂਧੀ ਪਹੁੰਚੇ ਪ੍ਰਚਾਰ।
ਅੱਜ ਹਾਂ ਸਾਡੇ ਜਿਹੜੇ ਹਲਕੇ ਦੇ ਜਿਹੜੇ ਜੇ ਪਟਿਆਲੇ ਜ਼ਿਲ੍ਹੇ ਦੇ ਉਮੀਦਵਾਰ ਆ, ਮੈਂਬਰ ਪਾਰਲੀਮੈਂਟ ਜਿਹਨਾਂ ਨੇ ਬਣਨਾ ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਕਿ ਪਹਿਲਾਂ ਵੀ ਇੱਥੋਂ ਐਮਪੀ ਰਹਿ ਚੁੱਕੇ ਨੇ ਉਹ ਦੋ ਹਜ਼ਾਰ ਚੌਦਾਂ ਤੋਂ ਉੱਨੀ ਤੱਕ। ਇਹ ਇੱਕ ਸਮਾਜ ਸੇਵਕ ਬੰਦੇ ਨੇ ਡਾਕਟਰ ਸਾਹਿਬ ਆ, ਤੇ ਡਾਕਟਰ ਸਾਹਿਬ ਨੂੰ ਜਿਹੜੀ ਇਹਨਾਂ ਦੀ ਨਿੱਜੀ ਵੋਟ ਹੈਗੀ ਆ, ਉਹ ਬਹੁਤ ਹਲਕੇ 'ਚ ਹੈਗੀ ਹੈ। ਕਾਂਗਰਸ ਪਾਰਟੀ ਦੀ ਜਿਹੜੀ ਹੈਗੀ ਹੈਗੀ ਹੈ, ਇਹਨਾਂ ਦੀ ਆਪਣੀ ਨਿੱਜੀ ਵੋਟ ਬਹੁਤ ਹੈ। ਮੈਂ ਖੁਦ ਆਪਣੇ ਫਾਦਰ ਦਾ ਇਲਾਜ ਇਹਨਾਂ ਤੋਂ ਕਰਾਉਂਦਾ ਰਿਹਾ ਤੇ ਇਹ ਇੱਕ ਸਮਾਜ ਸੇਵਕ, ਤਾਂ ਮੈਂ ਇਹਨੂੰ ਕਹਿੰਦਾ ਕਿ ਇਹ ਬੰਦੇ ਦੀ ਹਾਲਾਤ ਦੇਖ ਕੇ ਇਹ ਫੀਸ ਲੈਂਦੇ ਸੀਗੇ। ਜੇ ਕੋਈ ਜ਼ਿਆਦਾ ਗਰੀਬ ਹੈ, ਉਹਨੂੰ ਫਰੀ ਵੀ ਦੇ ਦਿੰਦੇ ਸੀਗੇ ਇਹ। ਤੇ ਉਹ ਐਂ ਦੇਖਿਆ ਵੀ ਜਿਵੇਂ ਆਮ ਡਾਕਟਰ ਜਿਵੇਂ ਲੋਕਾਂ ਦੀ ਛਿੱਲ ਉਤਾਰਦੇ ਆ, ਪਰ ਨਹੀਂ, ਇਹਨਾਂ ਨੇ ਕਿਸੇ ਤੋਂ ਬਲ ਸੌ ਰੁਪਏ ਫੀਸ, ਕਿਸੇ ਤੋਂ ਪੰਜਾਹ ਰੁਪਏ ਫੀਸ, ਇਸ ਤਰ੍ਹਾਂ ਉਸ ਟਾਈਮ ਇਹ ਲੈਂਦੇ ਸੀਗੇ। ਹੁਣ ਵੀ ਇਹਨਾਂ ਦਾ ਉਹੀ ਹਾਲ ਹੈ, ਲਾਈਨ 'ਚ ਬਿਠਾ ਕੇ ਦਵਾਈਆਂ ਦਿੰਦੇ ਸੀਗੇ। ਵੀ ਗਾਂਧੀ ਸਾਹਿਬ ਦਾ ਬਹੁਤ ਨਾਮ ਹੈ, ਕਾਂਗਰਸ ਤੋਂ ਉੱਪਰ, ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਵੀ ਇਹਨਾਂ ਨੂੰ ਵੋਟ ਪੈ ਜਾਣੀ ਆ ਔਰ ਚੰਗੀ ਲੀਡ ਨਾਲ ਜਿੱਤਣਗੇ। ਇਹੋ ਜਿਹੀ ਗੱਲ ਨਹੀਂ, ਇੱਕ ਵਧੀਆ ਇਨਸਾਨ ਆ ਔਰ ਵਧੀਆ ਮੁੱਦੇ ਉੱਥੇ ਉਠਾਉਂਦੇ ਆ ਇਹ। ਪਹਿਲਾਂ ਵੀ ਇਹਨਾਂ ਨੇ ਕਈ ਮੁੱਦੇ ਜਿਵੇਂ ਰੇਲਵੇ ਦਾ, ਹੋਰ ਘੱਗਰ ਦਾ ਮੁੱਦੇ ਉਠਾਏ ਆ, ਤੇ ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। ਔਰ ਜਿਵੇਂ ਕਿ ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ, ਪਿੰਡਾਂ ਦੇ ਵਿੱਚ ਬੀਜੇਪੀ ਦਾ ਆਧਾਰ ਨਹੀਂ ਹੈਗਾ। ਚਲੋ ਇਹ ਗਲਤੀ ਨਾਲ ਉੱਕਾ ਦੁੱਕਾ ਵੋਟਾਂ ਪੈ ਜਾਂਦੀਆਂ। ਜਿਹੜੀ ਰਵਾਇਤੀ ਪਾਰਟੀਆਂ ਹੈਗੀਆਂ, ਜਿਵੇਂ ਕਾਂਗਰਸ ਹੈ, ਅਕਾਲੀ ਦਲ ਹੈ, ਇਹਨਾਂ ਦਾ ਕੇਡਰ ਹੈਗਾ। ਹੁਣ ਆਮ ਆਦਮੀ ਦਾ ਵੀ ਜੋ ਕੋਈ ਸਰਕਾਰ ਹੈ, ਤਿੰਨ ਸਾਲ ਹੋਰ ਚੱਲਣੀ ਹੈ, ਉਹਨਾਂ ਦੀ ਵੀ ਵੋਟ ਉਹਨਾਂ ਨੂੰ ਪੈ ਜਾਣੀ ਹੈ। ਮੁਕਾਬਲਾ ਜੋ ਮੇਨ ਆ, ਉਹ ਦੋਨੇ ਡਾਕਟਰਾਂ ਦਾ ਮੁਕਾਬਲਾ ਹੈਗਾ, ਡਾਕਟਰ ਬਲਵੀਰ ਦਾ ਤੇ ਡਾਕਟਰ ਧਰਮਵੀਰ ਗਾਂਧੀ ਦਾ। ਇਹਨਾਂ ਦੀ ਪੂਰੀ ਟੱਕਰ ਹੈ। ਇੰਨਾ ਕਹਿੰਦਾ ਹੋਇਆ ਧੰਨਵਾਦ।